Khalsa, Waheguru ji ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ 10 ਗੁਰੂ ਸਾਹਿਬਾਨਾਂ ਦੀ ਉਪਮਾ ਕੀਤੀ ਤੇ ਉਹ ਉਪਮਾ ਦੇ ਜਿਹੜੇ ਸ਼ਬਦ ਨੇ, ਉਹ ਅਸੀਂ ਅਰਦਾਸ ਦੇ ਸਮੇਂ ਸਤਿਗੁਰਾਂ ਦੇ ਸਨਮੁਖ ਸਾਰੇ ਪ੍ਰੇਮ ਸਹਿਤ ਕਹਿੰਦੇ ਹਾਂ ਕਿ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਕਿ ਮੈਂ ਗੁਰੂ ਨਾਨਕ ਨੂੰ, ਪ੍ਰਿਥਮ ਭਗਉਤੀ ਨੂੰ ਸਿਮਰਦਾ ਹਾਂ, ਗੁਰੂ ਨਾਨਕ ਨੂੰ ਧਿਆਉਂਦਾ ਹਾਂ। ਫਿਰ ਅੰਗਦ ਗੁਰ ਤੇ ਅਮਰਦਾਸ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਮਰਦਾਸ ਸਤਿਗੁਰੂ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਇੱਥੋਂ ਤੱਕ ਉਪਮਾ ਕਰਨ ਤੋਂ ਬਾਅਦ ਸ਼ੋਭਾ ਦੇ ਵਿੱਚ, ਸਿਫਤ ਦੇ ਵਿੱਚ ਕਹਿੰਦੇ ਆ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਜਿਹੜਾ ਵੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਸਿਮਰੇਗਾ, ਜਿਹੜਾ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿਰਾਏ ਸਾਹਿਬ ਨੂੰ ਸਿਮਰੇਗਾ, ਜਿਹੜਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੇ ਨਾਲ ਜੁੜੇਗਾ, ਮਹਾਰਾਜ ਕਹਿੰਦੇ ਧਿਆਉਣ ਵਾਲੇ, ਜੁੜਨ ਵਾਲੇ ਆਪਣੇ ਸਰੀਰ ਦੇ ਸਾਰੇ ਰੋਗ ਕੱਟ ਕੇ ਰੱਖ ਲੈਣਗੇ। ਹਜੂਰ ਦਾ ਬਚਨ ਸੁਣਿਓ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਰਥਾਏ ਉਪਮਾ ਕਰਦੇ ਹੋਏ ਕਹਿੰਦੇ ਆ ਕਿ ਜਿਹੜਾ ਕੋਈ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨ ਪਰਸੇਗਾ, ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਸਤਿਗੁਰੂ ਜੀ ਦੇ ਦੀਦਾਰ ਕਰੇਗਾ, ਦੀਦਾਰ ਕਰਨ ਵਾਲਾ, ਗੁਰੂ ਕੇ ਚਰਨ ਪਰਸਣ ਵਾਲਾ, ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਧਿਆਉਣ ਵਾਲਾ ਆਪਣੇ ਸਰੀਰ ਦੇ ਸਭੇ ਰੋਗਾਂ ਦਾ ਨਾਸ਼ ਕਰ ਲਏਗਾ, ਕਿਉਂਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਤੱਕਿਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਧਿਆਇਆ ਰੋਗਾਂ ਦਾ ਨਾਸ਼ ਹੁੰਦਾ ਹੈ, ਰੋਗਾਂ ਦਾ ਅੰਤ ਹੁੰਦਾ ਹੈ। ਤੇ ਹੋਇਆ ਵੀ, ਦਿੱਲੀ ਦੇ ਵਿੱਚ ਭਿਆਨਕ ਬਿਮਾਰੀ ਜਦੋਂ ਸਿਖਰਾਂ ਤੇ ਸੀ ਤੇ ਰਾਜਾ ਜੈ ਸਿੰਘ ਕਹਿੰਦਾ ਹੈ ਕਿ ਸਤਿਗੁਰੂ ਕਿਰਪਾ ਕਰੋ, ਆਪਣੇ ਮੁਬਾਰਕ ਚਰਨ ਪਾ ਦਿਓ। ਆਪ ਜੀ ਦੇ ਪਵਿੱਤਰ ਚਰਨ ਪੈ ਜਾਣਗੇ, ਧਰਤੀ ਤੇ ਜਿਹੜਾ ਚੇਚਕ ਦਾ ਰੋਗ ਫੈਲਿਆ, ਮਹਾਰਾਜ ਉਸ ਰੋਗ ਤੋਂ ਸੰਗਤ ਦਾ ਛੁਟਕਾਰਾ, ਲੋਕਾਂ ਨੂੰ ਰਾਹਤ ਮਿਲੇਗੀ। ਤੇ ਉਸ ਵੇਲੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਰਾਜਾ ਜੈ ਸਿੰਘ ਦੀ ਬੇਨਤੀ ਮੰਨ ਕੇ ਸਾਧ ਸੰਗਤ ਉਸ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ, ਉੱਥੋਂ ਦੇ ਲੋਕਾਂ ਦਾ ਭਲਾ ਕਰਨ ਵਾਸਤੇ ਦਿੱਲੀ ਦੇ ਵਿੱਚ ਆਪਣੇ ਪਾਵਨ ਚਰਨ ਪਾਉਂਦੇ। ਇੱਕ ਗੱਲ ਇੱਥੇ ਹੋਰ ਮੈਂ ਆਪ ਜੀ ਨੂੰ ਬੇਨਤੀ ਕਰਦਿਆਂ ਯਾਦ ਵੀ ਰੱਖਿਓ ਕਿ ਔਰੰਗਜ਼ੇਬ ਬਾਦਸ਼ਾਹ, ਸਮੇਂ ਦਾ ਬਾਦਸ਼ਾਹ ਹੈ ਜਿਹੜਾ, ਉਹ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀਆਂ ਮਿੰਨਤਾਂ ਕਰ ਰਿਹਾ ਹੈ ਕਿ ਤੁਸੀਂ ਦਿੱਲੀ ਵਿੱਚ ਆਓ, ਮੈਨੂੰ ਇੱਕ ਵਾਰੀ ਦਰਸ਼ਨ ਦਿਓ, ਕਿਉਂਕਿ ਪਿਤਾ ਗੁਰੂ ਗੁਰੂ ਹਰਿਰਾਏ ਸਾਹਿਬ ਨੇ ਬਚਨ ਕਿਹਾ ਸੀ, ਪੁੱਤਰ ਨਾ ਮਲੇਸ਼ ਨੂੰ ਦਰਸ਼ਨ ਦੇਣੇ ਨੇ, ਨਾ ਮਲੇਸ਼ ਦੇ ਦਰਸ਼ਨ ਲੈਣੇ ਐ। ਉਹ ਜਿਹੜੇ ਬਚਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਆਪਣੇ ਪੁੱਤਰ ਨੂੰ ਗੁਰਤਾ ਗੱਦੀ ਤੇ ਵਿਰਾਜਮਾਨ ਕਰਨ ਸਮੇਂ ਕਹਿ ਕੇ ਗਏ ਸੀ, ਸਾਧ ਸੰਗਤ ਉਹ ਬਚਨਾਂ ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖਿਆ ਹੋਇਆ। ਔਰੰਗਜ਼ੇਬ ਮਿੰਨਤਾਂ ਕਰਦਾ ਰਹਿ ਗਿਆ, ਪਰ ਮਹਾਰਾਜ ਉਹਨੂੰ ਦਰਸ਼ਨ ਦੇਣ ਨਹੀਂ ਗਏ। ਰਾਜਾ ਬੇਨਤੀ ਕਰਦਾ, ਸਤਿਗੁਰੂ ਜਾਂਦੇ ਨੇ। ਕਿੰਨਿਆਂ ਦਾ ਜਦੋਂ ਪਾਤਸ਼ਾਹ ਇੱਥੋਂ ਤੁਰਨ ਲੱਗੇ ਨਾ ਸਾਧ ਸੰਗਤ, ਤੁਰਨ ਤੋਂ ਪਹਿਲਾਂ ਸਤਿਗੁਰਾਂ ਦੀ ਪਾਲਕੀ ਦੇ ਸਾਹਮਣੇ ਇੱਕ ਕੋਹੜੀ ਆਣ ਕੇ ਖੜਾ ਹੋ ਗਿਆ। ਇੱਕ ਪਾਸੇ ਪਾਤਸ਼ਾਹ ਦੀ ਉਮਰ ਵੇਖਦਾ ਹੈ, ਦੂਸਰੇ ਪਾਸੇ ਸਤਿਗੁਰਾਂ ਦੇ ਨੰਨ੍ਹੇ ਹੱਥਾਂ ਵੱਲ ਤੱਕਦਾ ਹੈ, ਮਹਾਰਾਜ ਜੀ ਦੀ ਉਮਰ ਵੱਲ ਤੱਕਦਾ ਹੈ ਤੇ ਅੱਗੋਂ ਕਹਿੰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਕਦੀ ਦੀਪਾਲ ਚੰਦ ਕੋਹੜੀ ਦਾ ਕੋਹੜ ਕੱਟਿਆ? ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੋਹੜੀਆਂ ਦੇ ਕੋਹੜ ਕੱਟੇ। ਜੇ ਕਿਤੇ ਗੁਰੂ ਨਾਨਕ ਵਾਲੀ, ਗੁਰੂ ਅੰਗਦ ਦੇਵ ਪਾਤਸ਼ਾਹ ਵਾਲੀ, ਗੁਰੂ ਅਮਰਦਾਸ ਪਾਤਸ਼ਾਹ ਵਾਲੀ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿਰਾਏ ਸਾਹਿਬ ਵਾਲੀ ਜੋਤ ਵਰਤਦੀ ਹੈ ਤੇ ਅੱਜ ਇਸ ਰੋਗੀ ਦਾ ਵੀ ਰੋਗ ਕੱਟੋ, ਕਿਉਂਕਿ ਮੈਂ ਵੀ ਕੋਹੜ ਦੇ ਰੋਗ ਨਾਲ ਭਰਿਆ ਹੋਇਆ ਆਪ ਜੀ ਦੀ ਪਾਲਕੀ ਦੇ ਅੱਗੇ ਆਣ ਕੇ ਖੜਾ ਹੋਇਆ। ਗੁਰੂ ਹਰਕ੍ਰਿਸ਼ਨ ਸਾਹਿਬ, ਅਸੀਂ ਜਦੋਂ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਂਦੇ ਹਾਂ ਹਜ਼ੂਰ ਦੇ, ਤੇ ਪਾਤਸ਼ਾਹ ਜੀ ਦੇ ਅੰਗ ਨੂੰ ਸਾਫ਼ ਕਰਨ ਵਾਸਤੇ ਇੱਕ ਰੁਮਾਲ ਅੱਜ ਵੀ ਰੱਖਿਆ ਹੁੰਦਾ।
ਜਦੋਂ ਗ੍ਰੰਥੀ ਸਿੰਘ ਪਾਠ ਕਰਦੇ ਆ, ਪਾਠ ਕਰਨ ਤੋਂ ਜਿੱਥੇ ਜਿੱਥੇ ਪਾਠ ਕਰਦੇ ਆ ਉੱਥੇ ਉੱਥੇ ਨਾਲ ਨਾਲ ਪਾਤਸ਼ਾਹ ਜੀ ਦੇ ਅੰਗ ਸਾਫ਼ ਕਰਦੇ ਜਾਂਦੇ ਆ। ਸਾਧ ਸੰਗਤ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਹੱਥਾਂ ਦੇ ਵਿੱਚ ਰੁਮਾਲ ਹੈ। ਮਹਾਰਾਜ ਜੀ ਨੇ ਜਦੋਂ ਉਹਦੀ ਪੁਕਾਰ ਸੁਣੀ ਤੇ ਖਜੂਰ ਨੇ ਤਰਸ ਦੇ ਘਰ ਵਿੱਚ ਆ ਕੇ ਤਰਸ ਕਰਦਿਆਂ ਹੋਇਆਂ ਆਪਣੇ ਨੰਨੇ ਹੱਥਾਂ ਦਾ ਰੁਮਾਲ ਉਸ ਕੋਹੜੀ ਨੂੰ ਦੇ ਕੇ ਕਿਹਾ ਕਿ ਜਿੱਥੇ ਜਿੱਥੇ ਸਰੀਰ ਤੇ ਤੇਰੇ ਜ਼ਖਮ ਨੇ, ਸਹਿਜੇ ਸਹਿਜੇ ਆਪਣੇ ਜ਼ਖਮਾਂ ਤੇ ਫੇਰਦਾ ਜਾ, ਜਿਵੇਂ ਜਿਵੇਂ ਫੇਰਦਾ ਜਾਏਗਾ ਤੇਰੇ ਸਰੀਰ ਦਾ ਕੋਹੜ ਕੱਟਿਆ ਜਾਏਗਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕੋਲੋਂ ਉਹਨੇ ਰੁਮਾਲ ਲਿਆ, ਸਹਿਜੇ ਸਹਿਜੇ ਆਪਣੇ ਤਨ ਤੇ ਉਹਨੇ ਫੇਰਿਆ। ਭਾਵੇਂ ਕਿ ਅੱਜ ਸ਼ੰਕਾਵਾਦੀ ਲੋਕ ਕਹਿੰਦੇ ਆ ਜੀ ਰੁਮਾਲਾਂ ਨੂੰ ਨਮਸਕਾਰਾਂ। ਉਹ ਭਾਈ, ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਸਪਰਸ਼ ਹੋ ਗਿਆ ਉਹ ਧਰਤੀ ਵੀ ਸਤਿਕਾਰਯੋਗ ਤੇ ਸਾਧ ਸੰਗਤ ਉਹ ਬਸਤਰ ਵੀ ਸਤਿਕਾਰਯੋਗ ਬਣ ਜਾਂਦੇ ਆ ਜਿਹੜੇ ਸਾਡੇ ਸਤਿਗੁਰਾਂ ਦੇ ਨਾਲ ਟੱਚ ਹੋ ਗਏ। ਉਹ ਰੁਮਾਲ ਪਾਤਸ਼ਾਹ ਜੀ ਦੀ ਕਿਰਪਾ ਵਾਪਰੀ ਉੱਥੇ, ਉਹਨੇ ਜੀ ਆਪਣੇ ਸਰੀਰ ਤੇ ਸਹਿਜੇ ਸਹਿਜੇ ਉਹਨੂੰ ਘਸਾਇਆ, ਜਿਵੇਂ ਜਿਵੇਂ ਫੇਰਦਾ ਗਿਆ ਉਹਦਾ ਰੋਗ ਕੱਟਿਆ। ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਇੱਥੋਂ ਚੱਲੇ ਤੇ ਸਾਹਿਬ ਨੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਵੀ ਕਲਾ ਵਰਤਾਈ। ਆਪਾਂ ਜਾਣਦੇ ਹਾਂ ਸਾਰੇ, ਉੱਥੇ ਪੰਡਤ ਜਿਹੜਾ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਦੀ ਸਤਿਗੁਰਾਂ ਦੀ ਉਮਰ ਤੇ ਨਾਮ ਤੇ ਸ਼ੱਕ ਕਰਦਾ ਹੈ, ਤੇ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਿੱਖਾਂ ਦੱਸਿਆ, ਮਹਾਰਾਜ ਅੱਜ ਆਪ ਜੀ ਦੇ ਨਾਮ ਤੇ ਸ਼ੱਕ ਕਰਨ ਵਾਲਾ ਵੀ ਸਾਡੇ ਸਾਹਮਣੇ ਆਇਆ। ਹਜੂਰ ਕਹਿੰਦੇ ਕੈਸੀ ਸ਼ੰਕਾ? ਉਹਨੇ ਕਿਹਾ ਜੀ ਨਾਮ ਹਰਕ੍ਰਿਸ਼ਨ ਰਖਵਾਇਆ ਹੈ, ਉਮਰ ਤੇ ਬੱਚਿਆਂ ਵਾਲੀ ਹੈ। ਜੇ ਹਰਕ੍ਰਿਸ਼ਨ ਨਾਮ ਰਖਵਾਉਣ ਦਾ ਸ਼ੌਂਕ ਹੈ ਤੇ ਕੀ ਕ੍ਰਿਸ਼ਨ ਵਾਲੇ ਗੁਣ ਇਹਨਾਂ ਵਿੱਚ ਹੈਗੇ ਨੇ? ਜੇ ਵਾਕਈ ਹਰਕ੍ਰਿਸ਼ਨ ਨੇ ਤੇ ਕ੍ਰਿਸ਼ਨ ਜੀ ਨੇ ਤਾਂ ਗੀਤਾ ਹੀ ਰਚੀ ਸੀ। ਜੇ ਵਾਕਈ ਹਰਕ੍ਰਿਸ਼ਨ ਨੇ ਤੇ ਕ੍ਰਿਸ਼ਨ ਜੀ ਦੀ ਰਚੀ ਹੋਈ ਗੀਤਾ ਦੇ ਸ਼ਲੋਕਾਂ ਦੇ ਅਰਥ ਕਰ ਦੇਣ। ਜੇ ਉਹਨਾਂ ਦੇ ਸ਼ਲੋਕਾਂ ਦੇ ਅਰਥ ਕਰ ਦੇਣਗੇ, ਮੈਂ ਇਹਨਾਂ ਨੂੰ ਹਰਕ੍ਰਿਸ਼ਨ ਸਾਹਿਬ ਕਹਿ ਕੇ ਸੀਸ ਨਿਵਾਉਣ ਵਾਸਤੇ ਤਿਆਰ ਬੈਠਾ। ਉਹਨੇ ਸ਼ੰਕਾ ਕੀਤਾ, ਸਿੱਖਾਂ ਦੱਸਿਆ। ਵੇਖੋ, ਸਮੇਂ-ਸਮੇਂ ਤੇ ਸਿੱਖ ਪਾਤਸ਼ਾਹ ਨੂੰ ਦੱਸਦੇ ਰਹੇ ਆ। ਪੰਜਵੇਂ ਪਾਤਸ਼ਾਹ ਵੇਲੇ ਜਦੋਂ ਚੰਦੂ ਨੇ ਇਨਕਾਰ ਕੀਤਾ, ਪਾਤਸ਼ਾਹ ਦੀ ਨਿਰਾਦਰੀ ਕੀਤੀ, ਕਿਹਾ ਕਿ ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਆਇਆ। ਜਦੋਂ ਉਹਨੇ ਲਾਗੀਆਂ ਨੂੰ ਕਿਹਾ ਸੀ ਕਿ ਮੇਰਾ ਘਰ ਚੁਬਾਰਾ ਹੈ, ਗੁਰੂ ਦੀ ਘਰ ਮੋਰੀ ਹੈ, ਇਹ ਬਚਨ ਜਦੋਂ ਸਿੱਖਾਂ ਨੇ ਆ ਕੇ ਹਜੂਰ ਨੂੰ ਦੱਸੇ, ਸਿੱਖਾਂ ਦੀ ਬੇਨਤੀ ਨੂੰ ਸੁਣ ਕੇ ਸਤਿਗੁਰੂ ਫੈਸਲਾ ਲੈਂਦੇ ਆ ਵੀ ਇਹ ਰਿਸ਼ਤਾ ਆਪਾਂ ਨਹੀਂ ਲਵਾਂਗੇ। ਚੰਦੂ ਦੀ ਬੇਟੀ ਦਾ ਜਿਹੜਾ ਰਿਸ਼ਤਾ ਮੋੜਿਆ, ਸਿੱਖਾਂ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ। ਸਮੇਂ-ਸਮੇਂ ਤੇ ਸਿੱਖ ਕਰਦੇ ਰਹੇ ਆ। ਸਿੱਖ ਜਦੋਂ ਬੇਨਤੀ ਕਰਦੇ ਆ, ਸਤਿਗੁਰੂ ਤਰਸ ਦੇ ਘਰ ਵਿੱਚ ਆਉਂਦੇ ਆ, ਉਹਨੂੰ ਕਹੋ ਜਿਹੜਾ ਵੀ ਕੋਈ ਉਹਨੂੰ ਲਾਚਾਰ, ਜਿਹੜਾ ਵੀ ਕੋਈ ਉਹਨੂੰ ਪੁਰਸ਼ ਦਿਸਦਾ ਹੈ, ਉਹ ਲੈ ਆਵੇ ਸਾਡੇ ਦਰਬਾਰ ਵਿੱਚ। ਉਹਨੇ ਜੀ ਜਦੋਂ ਇਹ ਸੁਣਿਆ ਤੇ ਉਹਨੂੰ ਚਾਅ ਚੜ੍ਹ ਗਿਆ। ਮੈਂ ਸੰਖੇਪ ਵਿੱਚ ਕਹਿ ਰਿਹਾ, ਉਹਨੂੰ ਚਾਅ ਚੜ੍ਹਿਆ, ਭਾਲ ਕੇ ਲਿਆਇਆ ਸਮੁੱਚੇ ਪੰਜੋਖਰਾ ਸਾਹਿਬ ਦੇ ਵਿੱਚੋਂ, ਤੇ ਲਿਆਇਆ ਕਿਹਨੂੰ? ਲੋਕਾਂ ਦੇ ਘਰ ਪਾਣੀ ਢੋਣ ਵਾਲਾ, ਮੈਲੇ ਬਸਤਰਾਂ ਵਾਲਾ, ਜਿਹਦੇ ਮੁਖ ਤੇ ਵੀ ਮੈਲ, ਅੱਖਾਂ 'ਚ ਵੀ ਮੈਲ ਦਿਸਦੀ ਸੀ, ਆਪਣੀਆਂ ਕੰਧਿਆਂ ਤੇ ਚੁੱਕ ਕੇ ਮਹਾਰਾਜ ਜੀ ਦੇ ਸਾਹਮਣੇ ਲੈ ਆਇਆ। ਕਹਿੰਦੇ ਜੀ ਆ ਲਿਆਇਆ, ਛੱਜੂ ਝੀਵਰ ਇਹਦਾ ਨਾਮ ਹੈ। Guru Harikrishn ਸਾਹਿਬ ਤਰਸ ਦੇ ਘਰ ਵਿੱਚ ਆਉਂਦੇ ਆ, ਬਚਨ ਕਰਦੇ ਆ, ਕਹਿੰਦੇ ਇਹਨੂੰ ਕਹੋ ਵੀ ਇਹ ਗੀਤਾ ਦੇ ਸ਼ਲੋਕਾਂ ਨੂੰ ਪੜ੍ਹੇ। ਪੰਡਤ ਸਾਹਮਣੇ ਬੈਠਾ ਗੀਤਾ ਦੇ ਸ਼ਲੋਕ ਪੜ੍ਹਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਛੱਜੂ ਦੇ ਵੱਲ ਇਸ਼ਾਰਾ ਕਰਦੇ ਨੇ ਵੀ ਇਹਦੇ ਬੋਲੇ ਹੋਏ ਸ਼ਲੋਕਾਂ ਦੇ ਤੁਸੀਂ ਅਰਥ ਕਰੋ। ਛੱਜੂ ਦੇ ਵਿੱਚ ਕੀ ਪਾਵਰ ਸੀ ਜੀ? ਜਿਹੜੇ ਪਰਥਾਏ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ ਕਿ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਇਹ ਸਮੁੱਚੀ ਬਖਸ਼ਿਸ਼, ਇਹ ਕਰਾਮਾਤ ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਸਤਿਗੁਰਾਂ ਦੀ ਵਰਤਣੀ ਸੀ। ਮਹਾਰਾਜ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਆਪਣੇ ਬਖਸ਼ਿਸ਼ ਭਰਿਆ ਹੱਥ, ਬਖਸ਼ਿਸ਼ ਭਰੀ ਉਹ ਛੜੀ ਜਦੋਂ ਪਾਤਸ਼ਾਹ ਜੀ ਨੇ ਛੱਜੂ ਦੇ ਸਿਰ ਤੇ ਰੱਖੀ ਤੇ ਉਹਨੇ ਉਹ ਅਰਥ ਕੀਤੇ ਜਿਹੜੇ ਅਰਥ ਕਦੀ ਪੰਡਤ ਨੇ ਨਾ ਕਿਤਾਬਾਂ ਵਿੱਚ ਪੜ੍ਹੇ, ਨਾ ਗ੍ਰੰਥਾਂ ਵਿੱਚ ਪੜ੍ਹੇ, ਨਾ ਕਿਸੇ ਸਤਪੁਰਸ਼ ਦੀ ਜ਼ੁਬਾਨ ਤੋਂ ਸੁਣੇ ਸੀ। ਉਹਨੇ ਦੂਜਾ ਅਰਥ ਔਖੇ ਤੋਂ ਔਖਾ ਵੇਖ ਕੇ ਪੜ੍ਹਿਆ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵੱਲ ਵੀ ਇਸ਼ਾਰਾ ਕਰਦਾ, ਛੱਜੂ ਵੱਲ ਵੀ ਕਰਦਾ। ਉਹ ਜਿਵੇਂ ਪੜ੍ਹਦਾ ਤੇ ਛੱਜੂ ਉਹਦੇ ਉਹ ਗੰਭੀਰ ਅਰਥ ਕਰਕੇ ਸਾਹਮਣੇ ਰੱਖਦਾ ਜਿਹੜਾ ਉਹਦੀ ਸਮਝ ਦੇ ਵਿੱਚ ਵੀ ਨਹੀਂ ਸੀ ਪੈ। ਸਾਧ ਸੰਗਤ, ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਤੇ ਇਹ ਵਡਿਆਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀਤੀ। ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਮਹਾਰਾਜ ਜੀ ਗਏ, ਜਾ ਕਰਕੇ ਸਤਿਗੁਰੂ ਨੇ ਸਮੁੱਚੀ ਦਿੱਲੀ ਦੇ ਰੋਗ ਨੂੰ ਆਪਣੇ ਤਨ ਤੇ ਲਿਆ। ਸਤਿਗੁਰੂ ਜੋਤੀ ਜੋਤ ਸਮਾ ਗਏ। ਅੱਜ ਜਿਹੜਾ ਕਦੀ ਅਸੀਂ ਬੰਗਲਾ ਸਾਹਿਬ ਦੇ ਦੀਦਾਰ ਕਰਦੇ ਆਂ, ਇਹ ਕਦੀ ਰਾਜਾ ਜੈ ਸਿੰਘ ਦਾ ਬੰਗਲਾ ਹੋਇਆ ਕਰਦਾ ਸੀ, ਜਿਹੜਾ ਅੱਜ ਬੰਗਲਾ ਸਾਹਿਬ ਬਣਿਆ ਹੋਇਆ। ਕਿਉਂ? ਕਿਉਂਕਿ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਬਖਸ਼ਿਸ਼ਾਂ ਵਰਤਾਈਆਂ ਸੀ। ਸਾਧ ਸੰਗਤ, ਇਹ ਮੈਂ ਬੇਨਤੀ ਤਾਂ ਕੀਤੀ। ਮਹਾਰਾਜ ਕਹਿੰਦੇ ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ। ਜਿਹੜਾ ਕੋਈ ਗੁਰੂ ਤੇਗ ਬਹਾਦਰ ਨੂੰ ਸਿਮਰੇ, ਜਿਹੜਾ ਜਿਹੜਾ ਕੋਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰੇਗਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸਿਮਰਨ ਕਰਨ ਵਾਲੇ, ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਵਾਲੇ, ਇਹ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆਪਣੇ ਦਿਲ ਦਿਮਾਗ ਵਿੱਚ ਬਿਠਾ ਲੈਣ ਕਿ ਉਹਨਾਂ ਦੇ ਘਰਾਂ ਦੇ ਦਰਵਾਜ਼ੇ ਜੇ ਬੰਦ ਵੀ ਹੋਏ ਤੇ ਉਹਨਾਂ ਦੇ ਘਰਾਂ ਦੇ ਦਰਵਾਜ਼ਿਆਂ ਨੂੰ ਤੋੜ ਕੇ ਨੌ ਨਿਧੀਆਂ 18 ਸਿੱਧੀਆਂ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਕਰਨਗੀਆਂ। ਮਹਾਰਾਜ ਜੀ ਦੇ ਬਚਨ ਸੁਣੋ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ, ਨੌ ਨਿਧੀਆਂ, ਨੌ ਨਿਧ ਆਵੈ ਧਾਏ। ਧੱਕੇ ਦੇ ਨਾਲ ਦਰਵਾਜ਼ਾ ਬੰਦ ਵੀ ਹੋਏਗਾ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਦੇ ਨਾਲ ਦਰਵਾਜ਼ਾ ਬੰਦ ਵੀ ਹੋਇਆ ਤੇ ਦਰਵਾਜ਼ਾ ਤੋੜ ਕੇ ਨਿਧੀਆਂ ਸਾਡੇ ਘਰ ਦੇ ਵਿੱਚ ਪ੍ਰਵੇਸ਼ ਕਰਨਗੀਆਂ, ਖੁਸ਼ੀਆਂ ਸਾਡੇ ਘਰ ਵਿੱਚ ਪ੍ਰਵੇਸ਼ ਕਰਨਗੀਆਂ। ਤੇ ਇਹ ਸ਼ੋਭਾ ਕਿਹਨੇ ਕੀਤੀ? ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਤੇਗ ਬਹਾਦਰ।